ਆਪਣਾ ਨਾਮ ਦੱਸੋ ਜੀ।
ਦਾਸ ਦਾ ਨਾਮ ਹਰਸੇਵਕ ਸਿੰਘ ਹੈ ਜੀ, ਗ੍ਰੰਥੀ ਗੁਰਦੁਆਰਾ ਸ਼੍ਰੀ ਛੇਹਰਟਾ ਸਾਹਿਬ।
ਕਹਿਣਾ ਚਾਹੋਗੇ, ਅੱਜ ਰੌਣਕਾਂ ਲੱਗੀਆਂ ਨੇ ਗੁਰੂ ਘਰ ਦੇ ਵਿੱਚ, ਕੀ ਇਤਿਹਾਸ ਹੈਗਾ ਜੀ?
ਹਾਂਜੀ, ਇਹ ਜੀ ਇੱਥੋਂ ਦਾ ਇਤਿਹਾਸ, ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ, ਪੰਜਵੇਂ ਪਾਤਸ਼ਾਹ ਜੀ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਨਗਰ ਨਿਵਾਸੀ, ਇਲਾਕਾ ਨਿਵਾਸੀ ਸੰਗਤਾਂ ਦੇ ਬੇਨਤੀ ਕਰਨ ਤੇ ਪਹੁੰਚੇ ਇੱਥੇ। ਸੰਗਤਾਂ ਨੇ ਬੇਨਤੀ ਕੀਤੀ ਵੀ ਸਤਿਗੁਰੂ ਸੱਚੇ ਪਾਤਸ਼ਾਹ, ਇੱਥੇ ਪਾਣੀ ਦੀ ਬਹੁਤ ਘਾਟ ਆ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਨੇ ਇੱਥੇ ਫਿਰ ਉਚੇਚੇ ਤੌਰ ਤੇ ਪਾਣੀ ਦੀ ਘਾਟ ਨੂੰ ਪੂਰਾ ਕਰਨ ਵਾਸਤੇ ਇਲਾਕੇ ਦੇ ਵਿੱਚ ਪਹਿਲਾਂ ਸਤਿਗੁਰੂ ਨੇ ਬਚਨ ਕੀਤਾ ਸੀ ਕਿ ਇਲਾਕਾ ਨਿਵਾਸੀਆਂ ਨੇ ਕਿਹਾ ਵੀ 21 ਖੂਹ ਤੁਸੀਂ ਲਵਾਓ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਨੇ ਫਿਰ 21 ਖੂਹ ਲਵਾਉਣੇ ਸਨ, ਪਰ ਜਦੋਂ ਅਜੇ ਕੁਝ ਕੁ ਖੂਹ ਲਵਾਏ ਸਨ ਤਾਂ ਫਿਰ ਉਹ ਲੋਕ ਇਕੱਠੇ ਹੋ ਕੇ ਆ ਗਏ ਕਿ ਤੁਸੀਂ ਜੋ ਹੈ ਖੂਹ ਬਸ ਇੰਨੇ ਹੀ ਰਹਿਣ ਦਿਓ ਜਿੰਨੇ ਲੱਗ ਗਏ ਨੇ। ਫਿਰ ਸਤਿਗੁਰਾਂ ਨੇ ਬਚਨ ਕੀਤਾ ਵੀ ਤੁਸੀਂ ਤਾਂ ਆਪਣੇ ਬਚਨ ਤੋਂ ਫਿਰ ਗਏ ਹੋ ਤੇ ਅਸੀਂ ਆਪਣੇ ਬਚਨ ਤੇ ਹੀ ਰਵਾਂਗੇ। ਹੁਣ ਖੂਹ ਤੇ ਛੇ ਹੀ ਰਹਿਣਗੇ, ਪਰ ਛੇ ਖੂਹਾਂ ਦੇ ਉੱਪਰ 21 ਮਾਲਾਂ ਚਲਾ ਕੇ ਅਸੀਂ ਆਪਣਾ ਬਚਨ ਪੂਰਾ ਕਰਾਂਗੇ। ਫਿਰ ਸਤਿਗੁਰਾਂ ਨੇ ਇੱਕ ਖੂਹ ਦੇ ਉੱਪਰ ਇੱਕ, ਦੂਜੇ ਤੇ ਦੋ, ਤੀਜੇ ਤੇ ਤਿੰਨ, ਚੌਥੇ ਤੇ ਚਾਰ, ਪੰਜਵੇਂ ਤੇ ਪੰਜ ਤੇ ਛੇਵੇਂ ਤੇ ਛੇ ਮਾਲਾਂ ਚਲਾ ਕੇ, ਇਦਾਂ ਛੇ ਖੂਹਾਂ ਦੇ ਉੱਪਰ 21 ਮਾਲਾਂ ਚਲਾ ਕੇ ਸਤਿਗੁਰਾਂ ਨੇ ਆਪਣਾ ਬਚਨ ਪੂਰਾ ਕੀਤਾ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜਦੋਂ ਇੱਥੇ ਪਹੁੰਚੇ ਨੇ, ਸੰਮਤ 1652 ਨੂੰ ਛੇਵੇਂ ਪਾਤਸ਼ਾਹ ਜੀ ਦਾ ਅਵਤਾਰ ਹੋਇਆ। ਅਵਤਾਰ ਹੋਣ ਦੇ ਨਾਲ ਹੀ ਇੱਧਰ ਛੇਹਰਟਾ ਸਾਹਿਬ ਖੂਹ ਦਾ ਟੱਕ ਲਵਾ ਦਿੱਤਾ। 2 ਸਾਲ ਬਾਅਦ ਗੁਰਦੁਆਰਾ ਛੇਹਰਟਾ ਸਾਹਿਬ ਦਾ ਜੋ ਖੂਹ ਹੈ, ਪਾਵਨ ਖੂਹ, ਜਿੱਥੇ ਛੇ ਮਾਲਾਂ ਚਲਾਈਆਂ, ਇਹ ਖੂਹ ਜਦੋਂ ਸੰਪੂਰਨ ਹੋਇਆ ਤੇ ਗੁਰ ਪ੍ਰਤਾਪ ਸੂਰਜ ਗ੍ਰੰਥ ਦੇ ਵਿੱਚ ਕਵੀ ਸੰਤੋਖ ਸਿੰਘ ਜੀ ਨੇ ਬੜਾ ਵਧੀਆ ਲਿਖਿਆ, ਕਹਿੰਦੇ ਵੀ ਪੁੰਨ ਲਗਵਾਇਓ ਕੂਪ ਮਹਿਮਾ ਅਨੂਪ ਭਲੀ, ਨਾਮ ਹੈ ਛੇਹਰਟਾ ਤੇ ਅਜੋ ਸੋ ਲਗ ਜਾਣੀਐ। ਤੇ ਸਤਿਗੁਰੂ ਮਹਾਰਾਜ ਜੀ ਨੇ ਬਸੰਤ ਪੰਚਮੀ ਤਾਂ ਮਨਾਈ ਜਾਂਦੀ ਆ ਕਿ ਮਾਘ ਸੁਦੀ ਪੰਚਮੀ ਨੂੰ ਇੱਥੇ ਇਹ ਜਿਹੜਾ ਖੂਹ ਸੀ ਸੰਪੂਰਨ ਹੋਇਆ ਸੀਗਾ। ਤੇ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਉਸ ਦਿਨ ਤੋਂ ਬਚਨ ਕਰਤਾ। ਉਸ ਦਿਨ ਪੰਚਮੀ ਦਾ ਦਿਹਾੜਾ ਹੋਣ ਕਰਕੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਇਹ ਦਿਹਾੜਾ ਮਨਾਇਆ ਤੇ ਉਦੋਂ ਤੋਂ ਲੈ ਕੇ ਅੱਜ ਤੱਕ ਇਹ ਬਸੰਤ ਪੰਚਮੀ ਮਨਾਈ ਜਾਂਦੀ ਹੈ। ਤੇ ਮਹਾਰਾਜ ਦਾ ਬਚਨ ਹੈ, ਪੁੱਤਰ ਹੇਤ ਨਾਰੀ ਜੋ ਮਾਸ ਮਾਸ ਸਿਹਾ ਨਹਾਏ, ਏਕ ਬਰਸ ਮੈਂ ਸੁਤ ਲਏ ਸ੍ਰੀ ਗੁਰ ਅਸ ਫਰਮਾਏ। ਇੱਥੇ ਨਪੁੱਤਿਆਂ ਨੂੰ ਪੁੱਤ ਪ੍ਰਾਪਤ ਹੁੰਦੇ ਨੇ, ਸੰਗਤਾਂ ਤਨ ਮਨ ਦੇ ਸੁੱਖ ਪ੍ਰਾਪਤ ਕਰਦੀਆਂ ਨੇ।
ਹਰਜੀਤ ਸਿੰਘ ਮੋਦੇ, ਮੈਨੇਜਰ, ਗੁਰਦੁਆਰਾ ਸ੍ਰੀ ਛੇਹਰਟਾ ਸਾਹਿਬ।
ਤੇ ਸਰ, ਕੀ ਕਹਿਣਾ ਚਾਹੋਗੇ, ਅੱਜ ਸਾਲਾਨਾ ਜਿਹੜਾ ਮੇਲਾ ਮਨਾਇਆ ਜਾ ਰਿਹਾ, ਸੰਗਤਾਂ ਦੀ ਕਿੱਡੀ ਭਾਵਨਾ ਹੈ, ਕੀ ਪ੍ਰਬੰਧ ਕੀਤੇ ਜਾ ਰਹੇ ਜੀ?
ਅੱਜ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਦੇ ਚਰਨ ਛੋਹ ਪ੍ਰਾਪਤ ਸਥਾਨ ਗੁਰਦੁਆਰਾ ਸ੍ਰੀ ਛੇਹਰਟਾ ਸਾਹਿਬ ਵਿਖੇ ਹਰ ਸਾਲ ਦੀ ਤਰ੍ਹਾਂ ਇਸ ਵਾਰ ਬਸੰਤ ਪੰਚਮੀ ਦਾ ਸਾਲਾਨਾ ਜੋੜ ਮੇਲਾ ਬੜੇ ਹੀ ਪ੍ਰੇਮ ਭਾਵਨਾ, ਉਤਸ਼ਾਹ ਤੇ ਸਤਿਕਾਰ ਨਾਲ ਜਿਹੜਾ ਮਨਾਇਆ ਜਾ ਰਿਹਾ ਹੈ। ਸੰਗਤਾਂ ਦੇ ਵਾਸਤੇ ਸਮੁੱਚੇ ਪ੍ਰਬੰਧ ਵੱਲੋਂ ਮਾਣਯੋਗ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਦਿਸ਼ਾ ਨਿਰਦੇਸ਼ਾਂ ਦੇ ਆਧਾਰ ਤੇ ਅਤੇ ਗੁਰੂ ਨਾਨਕ ਨਾਮ ਲੇਵਾ ਸਭਾ ਸੁਸਾਇਟੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਗੁਰਦੁਆਰਾ ਸਾਹਿਬ ਵਿਖੇ ਦੇਸ਼ਾਂ ਵਿਦੇਸ਼ਾਂ ਦੂਰ ਦੁਰਾਡਿਆਂ ਤੋਂ ਪਹੁੰਚ ਰਹੀ ਸਾਧ ਸੰਗਤ ਨੂੰ ਜੀ ਆਇਆਂ ਵੀ ਕਹਿੰਦੇ ਆ, ਲੱਖ ਲੱਖ ਵਧਾਈ ਵੀ ਦਿੰਦੇ ਆ ਅਤੇ ਉਹਨਾਂ ਦੇ ਆਉਣ ਲਈ ਰਿਹਾਇਸ਼ ਲਈ ਪ੍ਰਬੰਧ ਕੀਤੇ ਹੋਏ ਨੇ। ਲੰਗਰਾਂ ਦੇ ਵੱਡੇ ਉਪਰਾਲੇ ਕਰਕੇ ਵੱਡੇ ਪ੍ਰਬੰਧ ਕੀਤੇ ਨੇ। ਗੁਰਦੁਆਰਾ ਸਾਹਿਬ ਦੇ ਚਾਰੇ ਪਾਸੇ ਹੀ ਰੇਲਵੇ ਫਾਟਕ ਵਾਲੀ ਸਾਈਡ, ਸੰਨ ਸਾਹਿਬ ਵਾਲੇ ਰੋਡ ਤੇ, ਮੇਨ ਤੇ ਗੁਰੂ ਕੇ ਲੰਗਰ ਜਿਹੜੇ ਨੇ ਲਾਏ ਗਏ ਨੇ। ਸਟੈਂਡਾਂ ਦੀਆਂ ਪਾਰਕਿੰਗਾਂ ਜਿਹੜੀਆਂ ਨੇ ਬੜੇ ਸਭਾ ਸੁਸਾਇਟੀਆਂ ਦੇ ਨਾਲ ਰਲ ਕੇ ਬਣਾਈਆਂ ਗਈਆਂ ਨੇ। ਬਹੁਤ ਸੋਹਣਾ ਜਿਹੜਾ ਪ੍ਰਬੰਧ ਆ। ਛੇਹਰਟਾ ਚੌਂਕ ਤੋਂ ਹੀ ਸਾਡੀ ਸਭਾ ਸੁਸਾਇਟੀ ਦੇ ਵਲੰਟੀਅਰ ਜਿਹੜੀ ਨੇ ਉਹ ਸੇਵਾ ਨਿਭਾ ਰਹੀ ਆ। ਬੜੇ ਪ੍ਰੇਮ ਦੇ ਨਾਲ ਸੰਗਤ ਜਿਹੜੀ ਆ ਉਹ ਅੰਦਰ ਗੁਰਦੁਆਰਾ ਸਾਹਿਬ ਨਤਮਸਤਕ ਹੋ ਰਹੀ ਹੈ।
ਮੇਰੇ ਸਾਹਿਬ, ਜਿੱਥੇ ਕਿ ਸੰਗਤ ਪਹੁੰਚਦੀ ਹੈ, ਵਿੱਚ ਕਈ ਹੁੱਲੜਬਾਜ਼ੀ ਪਹੁੰਚਦੀ ਹੈ, ਪਤੰਗਬਾਜ਼ੀ ਵੀ ਜਿਹੜੀ ਹੁੰਦੀ ਪਈ ਹੈ, ਉਹਨਾਂ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ? ਕੋਈ ਸੀਸੀਟੀਵੀ ਦੇ ਨਾਲ ਕੋਈ ਨਜ਼ਰ ਰੱਖੀ ਜਾ ਰਹੀ ਹੈ ਇਹਨਾਂ ਹੁੱਲੜਬਾਜ਼ੀ?
ਬਿਲਕੁਲ ਜੀ, ਗੁਰਦੁਆਰਾ ਸਾਹਿਬ ਵੱਲੋਂ ਅਤੇ ਨਗਰ ਨਿਗਮ ਵੱਲੋਂ ਸੀਸੀਟੀਵੀ ਕੈਮਰੇ ਜਿਹੜੇ ਨੇ ਉਹ ਅਸੀਂ ਲਾਏ ਆ। ਤਿਰਛੀ ਨਜ਼ਰ ਜਿਹੜੀ ਆ ਉਹ ਜਿਹੜੇ ਹੁੱਲੜਬਾਜ਼ ਨੇ ਉਹਨਾਂ ਤੇ ਰੱਖੀ ਜਾ ਰਹੀ ਆ, ਲੁਟੇਰਿਆਂ ਤੇ, ਜੇਬ ਕਤਰਿਆਂ ਤੇ। ਸਾਡੇ ਮੁਲਾਜ਼ਮ ਵੀ ਵਿੱਚ ਸੰਗਤ ਦੇ ਵਿੱਚ ਚੈਕਿੰਗ ਜਿਹੜੀ ਉਹ ਕਰ ਰਹੇ ਆ, ਨਜ਼ਰ ਰੱਖ ਰਹੇ ਨੇ। ਸੰਗਤ ਬਹੁਤ ਹੀ ਤਾਦਾਦ ਦੇ ਵਿੱਚ, ਬਹੁਤ ਜ਼ਿਆਦਾ ਭਾਰੀ ਗਿਣਤੀ 'ਚ ਜਿਹੜੀ ਸੰਗਤ ਆ ਉਹ ਗੁਰਦੁਆਰਾ ਸਾਹਿਬ ਇਸ਼ਨਾਨ ਕਰਨ ਲਈ ਆ ਰਹੀ ਆ, ਨਤਮਸਤਕ ਹੋਣ, ਗੁਰੂ ਤੋਂ ਖੁਸ਼ੀਆਂ ਪ੍ਰਾਪਤ ਕਰਨ ਲਈ ਆ ਰਹੀ ਆ ਤੇ ਸੰਗਤਾਂ ਹੁੰਮ ਹੁਮਾ ਕੇ ਪੁੱਜ ਰਹੀਆਂ ਨੇ।
ਮੇਰੇ ਸਾਹਿਬ, ਜਿਹੜੇ ਪਤੰਗਬਾਜ਼ੀ ਹੋ ਰਹੀ ਹੈ, ਕਈ ਜਗ੍ਹਾ ਦੇ ਉੱਪਰ ਦੇਖਣ ਨੂੰ ਮਿਲਿਆ ਕਿ ਚਾਈਨਾ ਡੋਰ ਦੇ ਨਾਲ ਪਤੰਗਬਾਜ਼ੀ, ਉਹਨਾਂ ਦੇ ਉੱਪਰ ਕਿੱਦਾਂ ਨਜ਼ਰ ਰੱਖੀ ਜਾ ਰਹੀ ਹੈ? ਕੋਈ ਪ੍ਰਸ਼ਾਸਨ ਦਾ ਸਾਥ ਲਿੱਤਾ ਜਾ ਰਿਹਾ ਜੀ?
ਬਿਲਕੁਲ ਜੀ, ਪ੍ਰਸ਼ਾਸਨ ਦਾ ਸਾਥ ਲਿੱਤਾ ਜਾ ਰਿਹਾ ਜੀ। ਡਰੋਨ ਦੇ ਨਾਲ ਉਹਨਾਂ ਤੇ ਨਜ਼ਰ ਰੱਖੀ ਜਾ ਰਹੀ ਆ। ਅਸੀਂ ਸਾਰੀ ਸਾਧ ਸੰਗਤ ਨੂੰ, ਜਿਹੜੇ ਵੀ ਵੀਰ ਗੁੱਡੀਆਂ ਉਡਾਉਂਦੇ ਨੇ, ਪਤੰਗਬਾਜ਼ੀ ਕਰਦੇ ਨੇ, ਉਹਨਾਂ ਨੂੰ ਬੇਨਤੀ ਕਰਦੇ ਆ, ਦਾਸ ਮੈਨੇਜਰ ਗੁਰਦੁਆਰਾ ਛੇਹਰਟਾ ਸਾਹਿਬ ਵੱਲੋਂ ਬੇਨਤੀ ਕਰਦਾ ਕਿ ਚਾਈਨਾ ਡੋਰ ਨੂੰ ਨਾ ਵਰਤਿਆ ਜਾਵੇ। ਆਮ ਡੋਰ ਜਿਹੜੀ ਹੁੰਦੀ ਉਹਦੇ ਨਾਲ ਜੇ ਕੋਈ ਕਿਸੇ ਨੇ ਗੁੱਡੀ ਜਾਂ ਕੋਈ ਪਤੰਗ ਚੜਾਉਣੀ ਆ ਤੇ ਉਹਦੇ ਨਾਲ ਚੜਾ ਲਈ ਜਾਵੇ, ਕਿਉਂਕਿ ਚਾਈਨਾ ਡੋਰ ਦੇ ਨਾਲ ਬਹੁਤ ਵੇਖਣ ਨੂੰ ਮਿਲਦਾ ਕਿ ਬਹੁਤ ਨੁਕਸਾਨ ਹੁੰਦਾ ਵਾ, ਬੜੀਆਂ ਲੋਕਾਂ ਦੀਆਂ ਜਿਹੜੀਆਂ ਨੇ ਮੌਤਾਂ ਹੋਈਆਂ ਨੇ।
ਆਪਣੇ ਮਤਲਬ ਛੇਹਰਟਾ ਸਾਹਿਬ ਗੁਰਦੁਆਰੇ ਆਏ ਹਾਂ, ਸਾਡੇ ਬੱਚਿਆਂ ਦੀ ਦਾਤ ਇੱਥੋਂ ਮਿਲੀ ਸਾਨੂੰ। ਬਾਬਾ ਜੀ ਕੋਲ ਜੋ ਮੰਗੀਦਾ ਸਾਨੂੰ ਸਭ ਮਿਲਦਾ।
ਤੇ ਅੱਜ ਕੀ ਦਿਹਾੜਾ ਹੈਗਾ ਬਾਬਾ ਜੀ ਦਾ ਜੀ?
ਬਾਬਾ ਜੀ ਦਾ ਅੱਜ ਬਸੰਤ ਪੰਚਮੀ ਦਾ ਦਿਹਾੜਾ, ਬੜਾ ਵੱਡਾ ਦਿਨ ਹੈ।
ਤੇ ਕਿੰਨੀਆਂ ਕੁ ਰੌਣਕਾਂ ਦੀ ਗੱਲ ਕੀਤੀ ਜਾਵੇ?
ਮੈਂ ਕਹਿੰਦੀ ਦੱਸ ਹੀ ਨਹੀਂ ਸਕਦੇ, ਇੰਨੀ ਸੰਗਤ ਇੰਨੀ ਦੂਰੋਂ ਨੇੜੋਂ ਆਏ, ਬਹੁਤ ਜ਼ਿਆਦਾ ਸੰਗਤ ਆਵੇ।
ਅੱਜ ਬਸੰਤ ਪੰਚਮੀ ਹੈ ਜੀ, ਮਹਾਰਾਜ ਦੀ ਗੁੱਡੀ ਦਾ ਦਿਹਾੜਾ ਬਹੁਤ ਵਧੀਆ। ਸਾਰੇ ਸ਼ਹਿਰ ਨਿਵਾਸੀਆਂ ਨੂੰ ਬਹੁਤ ਬਹੁਤ ਵਧਾਈਆਂ ਹੋਣ ਜੀ।
ਕਿੰਨੀਆਂ ਕੁ ਰੌਣਕਾਂ ਬਾਬਾ ਜੀ ਦੇ ਘਰ ਅੱਜ?
ਮੈਂ ਕਿਹਾ ਗਿਣਤੀ ਨਹੀਂ ਕਰ ਸਕਦੇ ਭਾਜੀ ਆਪਾਂ ਜਿੰਨੀ, ਮਹਾਰਾਜ ਦੀ ਬਹੁਤ ਕਿਰਪਾ।
ਕੀ ਅਰਦਾਸ ਬੇਨਤੀ ਕੀਤੀ ਬਾਬਾ ਜੀ ਦੇ ਚਰਨਾਂ 'ਚ ਅੱਜ?
ਬਸ ਚੜ੍ਹਦੀ ਕਲਾ ਦੀ ਅਰਦਾਸ ਕੀਤੀ, ਮਹਾਰਾਜ ਸੁੱਖ ਸ਼ਾਂਤੀ ਬਸੇ, ਚੜ੍ਹਦੀ ਕਲਾ ਕਰੇ।
ਸ੍ਰੀ ਤਰਨਤਾਰਨ ਸਾਹਿਬ ਤੋਂ ਆਏ ਜੀ ਅਸੀਂ।
ਤੇ ਕਿੰਨੀਆਂ ਕੁ ਰੌਣਕਾਂ ਜੀ?
ਬਹੁਤ ਰੌਣਕਾਂ ਜੀ। ਪੰਜ ਪਿਆਲੇ ਪੰਜ ਪੀਰ, ਸੱਠਾਂ ਪੀਰ ਬੈਠਾ ਗੁਰ ਭਾਰੀ, ਗੁਰੂ ਅਰਜਨ ਕਾਇਆ ਪਲਟ ਕੇ ਮੂਰਤ ਹਰਗੋਬਿੰਦ ਸਵਾਰੀ। ਇੱਥੇ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਯਾਦ ਵਿੱਚ ਛੇਹਰਟਾਂ ਦਾ ਖੂਹ ਲਗਾਇਆ ਗਿਆ ਵਾ। ਜੋ ਵਾਹੀਯੋਗ ਖੇਤੀ ਸੁੱਕਦੀ ਸੀ, ਉਹ ਵੀ ਹਰੀ ਭਰੀ ਹੋਈ ਆ। ਸੰਗਤਾਂ ਦੀਆਂ ਸਾਰੀਆਂ ਆਸਾਂ ਪੂਰੀਆਂ ਹੁੰਦੀਆਂ ਨੇ, ਸਰਬ ਸੁੱਖ ਮਿਲਦਾ ਹੈ, ਸਾਰਾ ਸੁੱਖ ਮਿਲਦਾ ਹੈ। ਮਹਾਰਾਜ ਕਿਰਪਾ ਹੈ।
ਕੀ ਅਰਦਾਸ ਬੇਨਤੀ ਕੀਤੀ ਹੈ ਜੀ?
ਹਾਂਜੀ।
ਕੀ ਅਰਦਾਸ ਬੇਨਤੀ ਕੀਤੀ ਹੈ ਜੀ?
ਅਰਦਾਸ ਬੇਨਤੀ ਚੜ੍ਹਦੀ ਕਲਾ ਦੀ ਕੀਤੀ ਆ, ਪਰਿਵਾਰ ਦੀ ਸੁੱਖ ਸ਼ਾਂਤੀ ਦੀ ਕੀਤੀ ਆ, ਬੱਚਿਆਂ ਦੇ ਵਿਦੇਸ਼ਾਂ 'ਚ ਪੱਕੇ ਹੋਣ ਦੀ ਕੀਤੀ ਆ ਜੀ। ਉਹ ਪਰਮਾਤਮਾ ਨੇ ਸਾਰੀਆਂ ਅਰਦਾਸਾਂ ਸੁਣੀਆਂ, ਪੂਰੀਆਂ ਕਰਨੀਆਂ ਸੱਚੇ ਪਾਤਸ਼ਾਹ ਨੇ।
ਜੀ, ਅੱਜ ਬਸੰਤ ਪੰਚਮੀ ਦਾ ਤਿਉਹਾਰ ਆ। ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਇਹ ਜਦੋਂ ਖੂਹ ਲਗਾਇਆ ਸੀ, ਉਹਦੇ ਸਬੰਧ ਦੇ ਵਿੱਚ ਇਹ ਬਸੰਤ ਪੰਚਮੀ ਦਾ ਮੇਲਾ ਲੱਗਦਾ ਤੇ ਸ਼ੁਰੂ ਤੋਂ ਹੀ ਮੁੜ ਕੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਉਹਨਾਂ ਦੀ ਖੁਸ਼ੀ ਦੇ ਵਿੱਚ ਇਹ ਖੂਹ ਦੀ ਸੇਵਾ ਹੋਈ ਹੈ। ਉਦੋਂ ਦਾ ਹੀ ਚੱਲ ਰਿਹਾ। ਬਹੁਤ ਅਰਦਾਸ ਬੇਨਤੀਆਂ ਹੋਈਆਂ, ਹਰ ਇੱਕ ਦੀਆਂ ਮਨੋਕਾਮਨਾਵਾਂ ਪੂਰੀਆਂ ਹੋਈਆਂ, ਪਰਮੇਸ਼ਰ ਨੇ ਕੀਤੀਆਂ। ਇੱਥੋਂ ਕੋਈ ਖਾਲੀ ਨਹੀਂ ਜਾਂਦਾ, ਹਰ ਇੱਕ ਝੋਲੀਆਂ ਭਰ ਕੇ ਹੀ ਜਾਂਦਾ।
ਕੀ ਅਰਦਾਸ ਬੇਨਤੀ ਕੀਤੀ?
ਅਰਦਾਸ ਬੇਨਤੀਆਂ ਬਹੁਤ ਹੋਈਆਂ ਤੇ ਦਾਸ ਵੱਲੋਂ ਵੀ।
ਕਿੰਨੀਆਂ ਕੁ ਰੌਣਕਾਂ?
ਹਾਂਜੀ।
ਕਿੰਨੀਆਂ ਕੁ ਰੌਣਕਾਂ ਹੈਗੀਆਂ?
ਬਹੁਤ ਰੌਣਕਾਂ, ਬਹੁਤ ਪਰਮੇਸ਼ਰ ਦੀ ਕਿਰਪਾ ਨਾਲ ਬਹੁਤ ਰੌਣਕਾਂ ਜੀ ਹੈ।